ਜਦੋਂ ਕਿਸੇ ਬੰਦੇ ਦੀ ਮੱਤ ਵੱਜਦੀ ਹੈਗੀ, ਉਹ ਇਹ ਭੁੱਲ ਜਾਂਦਾ ਵੀ ਮੇਰੇ ਬੱਚੇ ਵੀ ਆ, ਮੇਰਾ ਮਾਂ ਪਿਓ ਵੀ ਹੈਗਾ, ਮੇਰੀ ਘਰ ਵਾਲੀ ਵੀ ਹੈਗੀ। ਜਿਸਮ ਦੀ ਭੁੱਖ ਇੰਨੀ ਭਾਰੀ ਪੈ ਜਾਂਦੀ ਹੈ ਉਸ ਬੰਦੇ 'ਤੇ, ਉਹ ਭੁੱਲ ਜਾਂਦਾ ਵੀ ਮੇਰਾ ਹੱਸਦਾ ਵਸਦਾ ਪਰਿਵਾਰ ਵੀ ਆ। ਜਿਹੜੀ ਅੱਜ ਦੀ ਕਹਾਣੀ ਹੈ ਆਪਣੀ, ਉਹ ਐਸੀ ਬੰਦੇ 'ਤੇ ਹੈਗੀ, ਉਹ ਇਹ ਮਤਲਬ ਵੀ ਨਜਾਇਜ਼ ਸੰਬੰਧਾਂ ਕਰਕੇ ਆਪਦਾ ਸਾਰਾ ਪਰਿਵਾਰ ਆ ਜਿਹੜਾ ਰੋਲ ਦਿੰਦਾ ਹੈਗਾ। ਬਾਹਰਲੀ ਜਨਾਨੀ ਨਾਲ ਉਹਦੇ ਅਫੇਅਰ ਚੱਲ ਰਹੇ ਸੀਗੇ, ਸੰਬੰਧ ਬਣਾ ਬਣਾ ਰਿਹਾ ਸੀਗਾ ਅਤੇ ਉਹਦੀ ਘਰ ਵਾਲੀ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਕੀ ਕੁਛ ਹੋਇਆ, ਤੁਹਾਨੂੰ ਜੇ ਜਦੋਂ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣਗੇ। ਚਲੋ ਅੱਜ ਬਾਹਲੀਆਂ ਗੱਲਾਂ ਨਹੀਂ ਕਰਦੇ, ਕਹਾਣੀ ਕਰਦੇ ਹਾਂ ਆਪਾਂ ਸਟਾਰਟ। ਕਹਾਣੀ ਸਟਾਰਟ ਹੁੰਦੀ ਹੈ ਕਿ ਜਲੰਧਰ ਤੋਂ ਲਾਜਪਤ ਨਗਰ ਤੋਂ। ਇੱਕ ਜਿਹੜਾ ਆਪਣੇ ਮ- ਇਸ ਕਹਾਣੀ ਦਾ ਮੇਨ ਪਾਤਰ ਹੈਗਾ, ਉਹਦਾ ਨਾਮ ਹੈਗਾ ਗਾ ਅਮਰਿੰਦਰ ਸਿੰਘ ਸ਼ੰਟੂ। ਉਹਦਾ ਘਰ ਆ ਉੱਥੇ ਨਗਰ 'ਚ ਅਤੇ ਘਰ 'ਚ ਉਹਦੀ ਘਰ ਵਾਲੀ ਅਤੇ ਦੋ ਬੱਚੇ ਅਤੇ ਇੱਕ ਉਹਦੀ ਮਾਂ ਰਹਿ ਰਹੇ ਸੀਗੇ। ਘਰ ਵਾਲੀ ਦਾ ਨਾਮ ਸੀਗਾ ਪਰਮਜੀਤ ਕੌਰ। ਹੁਣ ਵਧੀਆ ਪੈਸੇ ਪੱਖੋਂ ਵੀ ਠੀਕ ਸੀਗਾ ਅਮਰਿੰਦਰ ਸਿੰਘ ਅਤੇ ਇੱਕ ਉਹਦੀ ਫੈਕਟਰੀ ਸੀਗੀ, ਇੱਕ ਉਹਦਾ ਪੰਪ ਸੀਗਾ, ਵੀ ਪੈਸੇ ਪੱਖੋਂ ਕੋਈ ਤੰਗੀ ਨਹੀਂ ਸੀਗੀ, ਸਭ ਕੁਝ ਵਧੀਆ ਚੱਲ ਰਿਹਾ ਸੀਗਾ। ਉਹ ਦੋ ਬੱਚੇ ਵੀ ਸੀਗੇ ਅਤੇ ਇੱਕ ਦਿਨ ਆਉਂਦਾ ਉਹਨਾਂ ਦੀ ਜ਼ਿੰਦਗੀ 'ਚ ਤੇਈ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ, ਜਦੋਂ ਮਤਲਬ ਵੀ ਬਾਰਾਂ ਕੁ ਵਜੇ ਹੁੰਦੇ ਹੈਗੇ, ਇਹ ਅਮਰਿੰਦਰ ਸਿੰਘ ਸ਼ੰਟੂ ਘਰੇ ਨਹੀਂ ਹੁੰਦਾ ਗਾ, ਫੈਕਟਰੀ 'ਚ ਗਿਆ ਹੁੰਦਾ ਗਾ। ਘਰੇ ਹੁੰਦਾ ਉਸ ਦਿਨ ਉਹਦੀ ਪਤਨੀ ਪਰਮਜੀਤ ਕੌਰ ਅਤੇ ਉਹਦੀ ਸਹੇਲੀ ਆਈ ਸੀਗੀ ਇੱਕ ਅਤੇ ਇੱਕ ਉਹਦੀ ਮਾਂ, ਤਿੰਨ ਬੁੜੀਆਂ ਹੀ ਉਸ ਦਿਨ ਘਰੇ ਗੱਲਾਂ ਮਾਰ ਰਹੀਆਂ ਸੀਗੀਆਂ ਅਤੇ ਬਾਰਾਂ ਕੁ ਵਜੇ ਹੁੰਦੇ ਹੈਗੇ ਘਰ ਦੀ ਬੈਲ ਵੱਜਦੀ ਹੈਗੀ। ਜਦੋਂ ਪਰਮਜੀਤ ਕੌਰ ਦਰਵਾਜ਼ਾ ਖੋਲ੍ਹਦੀ ਹੈਗੀ ਤਾਂ ਉਹ ਪੁੱਛਦੀ ਹੈ ਵੀ ਕੌਣ? ਉਹ ਕਹਿੰਦੇ ਵੀ ਅਸੀਂ ਜਿਹੜਾ ਤੁਹਾਡਾ ਸੀ ਸੀ ਟੀ ਵੀ ਆ ਉਹਨੂੰ ਅਪਡੇਟ ਕਰਨ ਆਏ ਹੈਗੇ। ਉਸ ਤੋਂ ਬਾਅਦ ਘਰੇ ਐਂਟਰ ਹੁੰਦੇ ਹੈਗੇ। ਐਂਟਰ ਹੋਣ ਦੇ ਬਾਅਦ ਉਹ ਨਾਲ ਦੀ ਨਾਲ ਹੀ ਸਾਰੇ ਦਰਵਾਜ਼ੇ ਬੰਦ ਕਰਕੇ ਪਹਿਲੀ ਗੋਲੀ ਮਾਰਦੇ ਹੈਗੇ ਉਹ ਉਹਦੀ ਸਹੇਲੀ ਦੇ, ਦੂਸਰੀ ਗੋਲੀ ਮਾਰਦੇ ਹੈਗੇ ਸ਼ੰਟੂ ਦੀ ਮਾਂ ਦੇ, ਤੀਸਰੀ ਗੋਲੀ ਵੱਜਦੀ ਹੈਗੀ ਪਰਮਜੀਤ ਕੌਰ ਦੇ। ਉਸ ਤੋਂ ਬਾਅਦ ਗੁਆਂਢੀਆਂ ਨੂੰ ਪਤਾ ਲੱਗਦਾ ਅਤੇ ਉਹ ਭੱਜ ਜਾਂਦੇ ਹੈਗੇ। ਗੁਆਂਢੀ ਚੱਕ ਕੇ ਹੋਸਪਿਟਲ ਲੈ ਕੇ ਜਾਂਦੇ ਹੈਗੇ। ਜਿਹੜੀ ਪਰਮਜੀਤ ਕੌਰ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈਗੀ ਅਤੇ ਸ਼ੰਟੂ ਦੀ ਮਾਂ ਅਤੇ ਉਹ ਜਿਹੜੀ ਸਹੇਲੀ ਆਈ ਸੀ ਉਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਗਾ, ਪਰ ਹਸਪਤਾਲ ਜਾਂਦੇ ਜਾਂਦੇ ਉਹਨਾਂ ਦੀ ਦੋਵਾਂ ਦੀ ਵੀ ਮੌਤ ਹੋ ਜਾਂਦੀ ਹੈਗੀ। ਹੁਣ ਇੱਕ ਘਰੇ ਤਿੰਨ ਕਤਲ ਹੋ ਚੁੱਕੇ ਨੇ ਦਿਨ ਦਿਹਾੜੇ ਉਹ ਵੀ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈਗੀ, ਪੁਲਿਸ ਜਾਂਚ ਸ਼ੁਰੂ ਕਰਦੀ ਹੈਗੀ। ਪੁਲਿਸ ਨੂੰ ਪਹਿਲਾਂ ਤਾਂ ਇਹੀ ਸੀਗਾ ਵੀ ਕੋਈ ਮਤਲਬ ਲੁ- ਲੁਟੇਰੇ ਹੋਣਗੇ ਅਤੇ ਇਹਨਾਂ ਨੇ ਰੋਕਣਾ ਚਾਹਿਆ ਹੋਊਗਾ ਅਤੇ ਤਾਂ ਕਰਕੇ ਉਹ ਮਾਰ ਕੇ ਭੱਜ ਗਏ। ਪਰ ਜਦੋਂ ਪੁਲਿਸ ਆ ਕੇ ਦੇਖਦੀ ਹੈਗੀ ਘਰੇ ਜਿਹੜਾ ਸੋਨਾ ਉਹ ਵੀ ਪਿਆ ਹੁੰਦਾ ਗਾ, ਗਹਿਣੇ ਉਹ ਵੀ ਪਿਆ ਹੁੰਦਾ, ਵੀ ਕੁਛ ਨਹੀਂ ਚੱਕ ਕੇ ਲੈ ਕੇ ਗਏ ਸੀਗੇ। ਪੁਲਿਸ ਨੂੰ ਫਿਰ ਮਤਲਬ ਸਮਝ ਆ ਜਾਂਦੀ ਵੀ ਉਹਨਾਂ ਦਾ ਜਿਹੜਾ ਮੇਨ ਮਕਸਦ ਹੀ ਇਹਨਾਂ ਨੂੰ ਮਾਰਨਾ ਸੀਗਾ। ਅਤੇ ਹੁਣ ਮਤਲਬ ਵੀ ਤਿੰਨ ਮਰਡਰ ਕੇਸ ਬਣ ਗਏ ਸੀਗੇ। ਪਹਿਲਾਂ ਕਿੱਥੇ ਚੋਰੀ ਦਾ ਮ- ਬਣ ਬਣਦਾ ਸੀਗਾ, ਹੁਣ ਮਰਡਰ ਕੇਸ ਹੋ ਗਿਆ ਸੀਗਾ। ਆਲੇ ਦੁਆਲੇ ਪੁੱਛਗਿੱਛ ਕਰਦੀ ਹੈਗੀ, ਪੁੱਛਗਿੱਛ ਤੋਂ ਬਹੁਤ ਹੀ ਕੁਛ ਪਤਾ ਲੱਗਦਾ ਪੁਲਿਸ ਨੂੰ। ਇਹ ਬਹੁਤ ਜਲਦ ਕੇਸ ਮਤਲਬ ਸੁਲਝ ਜਾਂਦਾ ਹੈਗਾ। ਜਦੋਂ ਤੁਸੀਂ ਸੁਣੋਗੇ ਨਾ ਵੀ ਕੀ ਹੋਇਆ ਸੀ ਉਸ ਦਿਨ, ਤੁਹਾਡੇ ਹੋਸ਼ ਉੱਡ ਜਾਣਗੇ। ਉਸ ਦਿਨ ਮਤਲਬ ਵੀ ਆਂਢ ਗੁਆਂਢ ਤੋਂ ਪਤਾ ਲੱਗਦਾ ਗਾ ਅਤੇ ਇੱਕ ਉਹਦੀ ਜਿਹੜੀ ਪਰਮਜੀਤ ਕੌਰ ਦੀ ਮਾਂ ਆਉਂਦੀ ਹੈਗੀ ਪੁਲਿਸ ਵਾਲਿਆਂ ਕੋਲ, ਪੁਲਿਸ ਵਾਲਿਆਂ ਨੂੰ ਦੱਸਦੀ ਹੈ ਵੀ ਜਿਹੜਾ ਅਮਰਿੰਦਰ ਸਿੰਘ ਸ਼ੰਟੂ ਹੈਗਾ ਉਹ ਮੇਰੀ ਮਤਲਬ ਜਿਹੜੀ ਕੁੜੀ ਆ ਪਰਮਜੀਤ ਕੌਰ ਉਹਨੂੰ ਤਲਾਕ ਦੇਣ ਜਾ ਰਿਹਾ ਸੀਗਾ।
ਵੀ ਸਾਨੂੰ ਜਿਹੜਾ ਸ਼ੱਕ ਹੈਗਾ ਉਹ ਅਮਰਿੰਦਰ ਸਿੰਘ ਸ਼ੰਟੂ 'ਤੇ ਹੀ ਹੈਗਾ, ਵੀ ਉਹਨੇ ਆਪਦੀ ਘਰ ਵਾਲੀ ਨੂੰ ਅਤੇ ਆਪਦੀ ਮਾਂ ਨੂੰ ਮਰਵਾਇਆ ਹੋ ਸਕਦਾ ਗਾ। ਅਤੇ ਉਸ ਤੋਂ ਬਾਅਦ ਫਿਰ ਪੁਲਿਸ ਪੁੱਛਗਿੱਛ ਕਰਨੀ ਸਟਾਰਟ ਕਰਦੀ ਹੈਗੀ, ਵੀ ਬੈਕਗਰਾਊਂਡ ਚੈੱਕ ਕਰਦੀ ਹੈਗੀ। ਉਹਦਾ ਬੈਕਗਰਾਊਂਡ ਤੋਂ ਜੋ ਜੋ ਕੁਛ ਮਤਲਬ ਵੀ ਪਤਾ ਲੱਗਦਾ ਨਾ, ਮੈਂ ਕਿਹਾ ਤੁਸੀਂ ਤੁਹਾਡੇ ਰੂੰ ਕੰਡੇ ਖੜ੍ਹੇ ਹੋ ਜਾਣਗੇ। ਬੈਕਗਰਾਊਂਡ ਤੋਂ ਪਤਾ ਲੱਗਦਾ ਹੈਗਾ ਅਮਰਿੰਦਰ ਸਿੰਘ ਸ਼ੰਟੂ ਦੀ ਮੁਲਾਕਾਤ ਹੁੰਦੀ ਹੈ ਇੱਕ ਕੁੜੀ ਨਾਲ, ਉਸੇ ਫੈਕਟਰੀ 'ਚ ਕੰਮ ਕਰਦੀ ਹੁੰਦੀ ਹੈ ਜਿਹੜੀ, ਉਹਦਾ ਨਾਮ ਹੁੰਦਾ ਗਾ ਤਜਿੰਦਰ ਕੌਰ ਰੂਬੀ। ਅਤੇ ਉਹ ਦੋ ਹਜ਼ਾਰ ਤੇਰ੍ਹਾਂ 'ਚ ਇੱਕ ਦੂਜੇ ਨੂੰ ਮਿਲੇ। ਇਹਦਾ ਮਾਲਕ ਹੀ ਹੁੰਦਾ ਅਮਰਿੰਦਰ ਸਿੰਘ ਸ਼ੰਟੂ ਆਪਦੀ ਫੈਕਟਰੀ ਦਾ, ਅਤੇ ਉਹ ਕੁੜੀ ਵੀ ਮਤਲਬ ਉੱਥੇ ਕੰਮ ਕਰਨ ਆਈ ਹੁੰਦੀ ਹੈਗੀ ਅਤੇ ਉਹਨਾਂ ਨਾਲ ਮੁਲਾਕਾਤ ਹੋ ਜਾਂਦੀ ਹੈਗੀ। ਉਹ ਕੁੜੀ ਜ਼ਿਆਦਾ ਸੁਨੱਖੀ ਹੁੰਦੀ ਹੈਗੀ, ਸੋਹਣੀ ਹੁੰਦੀ ਹੈਗੀ, ਤਾਂ ਕਰਕੇ ਜਿਹੜਾ ਅਮਰਿੰਦਰ ਸਿੰਘ ਹੈਗਾ ਇਹ ਮਤਲਬ ਵੀ ਉਹਦੇ ਪਿਆਰ ਵੱਲ ਜ਼ਿਆਦਾ ਹੋ ਰਿਹਾ ਸੀਗਾ, ਉਹ ਤੋਂ ਰਿਹਾ ਨਹੀਂ ਜਾ ਰਿਹਾ ਸੀਗਾ ਵੀ ਉਹਦੇ ਨਾਲ ਗੱਲ ਕੀਤੇ ਬਿਨਾਂ। ਉਸ ਤੋਂ ਬਾਅਦ ਹੌਲੀ ਹੌਲੀ ਦੋਵਾਂ ਦੀਆਂ ਗੱਲਾਂ ਸਟਾਰਟ ਹੋਣ ਲੱਗ ਜਾਂਦੀਆਂ ਗੀਆਂ, ਤਜਿੰਦਰ ਕੌਰ ਦੀਆਂ ਅਤੇ ਅਮਰਿੰਦਰ ਸਿੰਘ ਦੀਆਂ, ਅਤੇ ਦੋਵੇਂ ਮਿਲਦੇ ਆ, ਇੱਕ ਦੂਜੇ ਨੂੰ ਮਿਲਦੇ ਆ ਅਤੇ ਉਸ ਤੋਂ ਬਾਅਦ ਸੰਬੰਧ ਵੀ ਬਣਾਉਂਦੇ ਹੈਗੇ, ਸੰਬੰਧ ਬਣਦੇ ਹੈਗੇ। ਦਿਨ ਰਾਤ ਅਮਰਿੰਦਰ ਇਹਦੇ ਕੋਲ ਰਹਿਣ ਲੱਗ ਜਾਂਦਾ ਸੀਗਾ। ਅਤੇ ਇੱਕ ਦਿਨ ਮਤਲਬ ਵੀ ਇੱਦਾਂ ਕਰਦੇ ਕਰਦੇ ਅਕਸਰ ਬੰਦਾ ਫੜਿਆ ਤਾਂ ਜਾਂਦਾ ਹੀ ਹੈਗਾ, ਇਹੋ ਜਿਹੀਆਂ ਚੀਜ਼ਾਂ ਰਹਿ ਮਤਲਬ ਲੁਕੀਆਂ ਤਾਂ ਰਹਿੰਦੀਆਂ ਨਹੀਂ। ਉਸੇ ਤਰ੍ਹਾਂ ਦੋ ਹਜ਼ਾਰ ਪੰਦਰਾਂ 'ਚ ਪਤਾ ਲੱਗ ਗਿਆ ਤਜਿੰਦਰ ਕੌਰ ਨੂੰ ਵੀ ਮੇਰਾ ਘਰ ਵਾਲਾ ਜਿਹੜਾ ਉਹ ਕਿਸੇ ਹੋਰ ਕੁੜੀ ਦਾ ਨਾਲ ਮਤਲਬ ਵੀ ਸੰਬੰਧ ਬਣਾ ਰਿਹਾ ਹੈਗਾ। ਅਤੇ ਉਸ ਤੋਂ ਬਾਅਦ ਘਰੇ ਲੜਾਈ ਝਗੜਾ ਵੀ ਹੁੰਦਾ ਗਾ ਅਤੇ ਉਹ ਰੋਕਦੀ ਵੀ ਇੱਥੋਂ ਬਹੁਤ ਰੋਕਦੀ ਹੈ ਵਿਚਾਰੀ ਵੀ ਤੂੰ ਨਾ ਮੂੰਹ ਕਾਲਾ ਕਰਾ, ਵੀ ਤੇਰੇ ਦੋ ਬੱਚੇ ਵੀ ਹੈਗੇ, ਵੀ ਤੂੰ ਉਹਨਾਂ ਬਾਰੇ ਤਾਂ ਸੋਚ ਲੈ, ਮੇਰੇ ਬਾਰੇ ਨਹੀਂ ਸੋਚਣਾ। ਪਰ ਉਹ ਕਿੱਥੇ ਹਟਦਾ ਜਦੋਂ ਬੰਦੇ ਨੂੰ ਭੁੱਖ ਲੱਗ ਜੇ ਜਿਸਮ ਦੀ। ਅਤੇ ਉਸੇ ਤਰ੍ਹਾਂ ਅਮਰਿੰਦਰ ਸਿੰਘ ਨਹੀਂ ਹਟਿਆ। ਉਸ ਤੋਂ ਬਾਅਦ ਉਹ ਉਹਨੇ ਫੈਕਟਰੀ 'ਚੋਂ ਉਹ ਕੁੜੀ ਹਟਾਤੀ ਤਜਿੰਦਰ ਕੌਰ ਨੇ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜਾ ਮੇਰੇ ਘਰ ਵਾਲਾ ਗਾ ਉਹ ਮਤਲਬ ਵੀ ਬਹੁਤ ਹੱਦਾਂ ਪਾਰ ਕਰ ਚੁੱਕਿਆ ਹੈਗਾ। ਉਸ ਅਮਰਿੰਦਰ ਸਿੰਘ ਨੇ ਮਤਲਬ ਵੀ ਉਹਨੂੰ ਕੁੜੀ ਨੂੰ ਇੱਕ ਫਲੈਟ ਦਵਾਇਆ ਹੋਇਆ ਸੀਗਾ, ਮਕਾਨ ਦਵਾਤਾ ਸੀਗਾ। ਉਸ ਮਕਾਨ 'ਚ ਮਿਲਦੇ ਸੀਗੇ। ਹੁਣ ਫੈਕਟਰੀ ਜਦੋਂ ਉਹ ਹਟ ਗਈ ਸੀ ਕੁੜੀ, ਉਸ ਤੋਂ ਬਾਅਦ ਉਹ ਮਕਾਨ 'ਚ ਮਿਲਣ ਲੱਗ ਗਏ ਇੱਕ ਦੂਜੇ ਨੂੰ। ਅਤੇ ਫਿਰ ਉਸ ਤੋਂ ਬਾਅਦ ਹਰ ਰੋਜ਼ ਮਿਲਣਾ, ਰਾਤਾਂ ਨੂੰ ਵੀ ਉਹਦੇ ਕੋਲ ਰਹਿਣਾ ਗਾ। ਅਤੇ ਤਜਿੰਦਰ ਕੌਰ ਮਤਲਬ ਵੀ ਆਪਦੀ ਮਾਂ ਨੂੰ ਬੁਲਾਉਂਦੀ ਹੈਗੀ, ਆਪਦੀ ਮਾਂ ਨੂੰ ਬੁਲਾ ਕੇ ਉਸ ਕੁੜੀ ਦਾ ਮਤਲਬ ਜਿਹੜਾ ਮਕਾਨ ਦਵਾਇਆ ਸੀਗਾ ਉਹਦਾ ਪਤਾ ਕਰਦੀ ਹੈ ਵੀ ਕਿੱਥੇ ਆ। ਜਦੋਂ ਪਤਾ ਲੱਗਦਾ ਵੀ ਉਹਨੂੰ ਇੱਕ ਮਤਲਬ ਉਸ ਮੁਹੱਲੇ 'ਚ ਉਹਨੇ ਫਲੈਟ ਲੈ ਕੇ ਦਿੱਤਾ ਹੋਇਆ ਹੈਗਾ। ਅਤੇ ਤਜਿੰ ਉਹਦਾ ਸੋਰੀ ਪਰਮਜੀਤ ਕੌਰ ਅਤੇ ਉਹਦੀ ਜਿਹੜੀ ਮਾਂ ਗੀ ਉਹ ਉਸ ਕੁੜੀ ਦੇ ਘਰੇ ਜਾਂਦੀਆਂ ਗੀਆਂ, ਰੂਬੀ ਕੋਲ ਜਾਂਦੀਆਂ। ਮਤਲਬ ਰੂਬੀ ਨੂੰ ਮਤਲਬ ਕਹਿੰਦੇ ਵੀ ਤੂੰ ਸਾਡਾ ਘਰ ਕਿਉਂ ਪੱਟ ਰਹੀ ਹੈਗੀ, ਵੀ ਤੂੰ ਉਹ ਤੋਂ ਦੂਰ ਹੋ ਜਾ, ਤੈਨੂੰ ਜੋ ਕੁਛ ਚਾਹੀਦਾ ਮੈਂ ਦੇ ਦੂੰਗੀ, ਪਰਮਜੀਤ ਕੌਰ ਕਹਿੰਦੀ। ਪਰ ਕਹਿੰਦੀ ਉਹ ਵੀ ਕਹਿੰਦੀ ਮਤਲਬ ਕਹਿੰਦੀ ਮੈਂ ਉਹਨੂੰ ਵਿਆਹ ਕਰਾਉਣਾ, ਮੈਂ ਉਹਦੇ ਨਾਲ ਮੈਂ ਉਹਦੇ ਮਗਰ ਨਾਲ ਮਰ ਜੂੰਗੀ, ਰੂਬੀ ਕਹਿੰਦੀ। ਅਤੇ ਉਸ ਤੋਂ ਬਾਅਦ ਲੜਾਈ ਝਗੜੇ ਕਰਕੇ ਇਹ ਵਾਪਸ ਆ ਜਾਂਦਾ। ਹੁਣ ਜਿਹੜਾ ਜ਼ਿਆਦਾ ਦਬਾਅ ਪਾਉਣ ਲੱਗ ਗਈ ਸੀਗੀ ਤਜਿੰਦਰ ਕੌਰ ਰੂਬੀ ਅਮਰਿੰਦਰ ਸਿੰਘ ਦੇ ਵੀ ਤੂੰ ਉਹਨੂੰ ਛੱਡ ਕੇ ਮੇਰੇ ਨਾਲ ਵਿਆਹ ਕਰਾ।
ਅਤੇ ਹੁਣ ਇਹ ਵੀ ਹੈ ਜਿਹੜਾ ਮਤਲਬ ਇਹਦੇ ਨਾਲ ਹੀ ਰਹਿਣਾ ਚਾਹੁੰਦਾ ਸੀਗਾ, ਆਪਦੀ ਘਰ ਵਾਲੀ ਨੂੰ ਛੱਡਣਾ ਚਾਹੁੰਦਾ ਸੀਗਾ ਅਤੇ ਉਹ ਤਲਾਕ ਦੇਣ ਨੂੰ ਉਹ ਕਹਿੰਦਾ ਸੀਗਾ ਵੀ ਆਪਦੀ ਘਰ ਵਾਲੀ ਨੂੰ ਵੀ ਮੈਨੂੰ ਤਲਾਕ ਦੇ, ਤਲਾਕ ਦੇ। ਪਰ ਜਿਹੜੀ ਇੱਥੇ ਪਰਮਜੀਤ ਕੌਰ ਸੀ, ਕਹਿੰਦੀ ਮੈਂ ਤੈਨੂੰ ਤਲਾਕ ਨਹੀਂ ਦੇਣਾ, ਵੀ ਮੈਂ ਜਿਹੜੇ ਦੋ ਬੱਚੇ ਆ ਇਹਨਾਂ ਨੂੰ ਕਿੱਥੇ ਲੈ ਕੇ ਜਾਊਂਗੀ। ਉਸ ਤੋਂ ਬਾਅਦ ਫਿਰ ਜਿਹੜੀ ਰੂਬੀ ਆ, ਰੂਬੀ ਅਤੇ ਜਿਹੜਾ ਅਮਰਿੰਦਰ ਸਿੰਘ ਆ, ਇਹ ਦੋਨੇ ਪਲਾਨ ਬਣਾਉਂਦੇ ਹੈਗੇ ਪਰਮਜੀਤ ਕੌਰ ਨੂੰ ਮਾਰਨ ਦਾ। ਅਤੇ ਤਜਿੰਦਰ ਕੌਰ ਰੂਬੀ ਕਹਿੰਦੀ ਵੀ ਮੈਂ ਮੈਂ ਆਪਾਂ ਐਕਸੀਡੈਂਟ ਦਾ ਪਲਾਨ ਬਣਾਉਂਦੇ ਵੀ ਐਕਸੀਡੈਂਟ ਕਰਾ ਕੇ ਇਹਨੂੰ ਖਤਮ ਕਰ ਦਿੰਦੇ ਹੈਗੇ। ਇੱਥੇ ਮਤਲਬ ਜਿਹੜਾ ਅਮਰਿੰਦਰ ਸਿੰਘ ਕਹਿੰਦਾ ਵੀ ਜਿਹੜੇ ਮੇਰੇ ਬੱਚੇ ਆ ਦੋ, ਉਹ ਉਹਦੇ ਨਾਲ ਚੌਵੀ ਘੰਟੇ ਰਹਿੰਦੇ ਹੈਗੇ, ਵੀ ਜੇ ਉਹ ਨਾਲ ਹੋਏ ਤਾਂ ਉਹਨਾਂ ਦੋਨਾਂ ਦੀ ਜਾਨ ਵੀ ਚਲੀ ਜਾਊਗੀ, ਵੀ ਆਪਾਂ ਇਹ ਕੰਮ ਨਹੀਂ ਕਰਦੇ। ਫਿਰ ਉਸ ਤੋਂ ਬਾਅਦ ਕਹਿੰਦਾ ਮੈਂ ਚੱਲ ਇੱਕ ਪਲਾਨ ਬਣਾਉਣਾ ਗਾ, ਮੈਂ ਜਾਂਦਾ ਗਾ ਪੰਪ ਕੋਲ। ਇੱਕ ਪੰਪ ਦੇ ਉੱਥੇ ਮੁੰਡਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਮ ਸੀਗਾ ਅੰਮ੍ਰਿਤ, ਅੰਮ੍ਰਿਤ ਉਹਦਾ ਨਾਮ, ਸੋਰੀ ਵਿਪਨ ਉਹਦਾ ਨਾਮ ਸੀਗਾ। ਪੰਪ 'ਤੇ ਉਹ ਕੰਮ ਕਰਦਾ ਸੀਗਾ ਅਤੇ ਉਹਦਾ ਜਿਹੜਾ ਬੈਕਗਰਾਊਂਡ ਸੀਗਾ ਉਹ ਵੀ ਮਤਲਬ ਵੀ ਇਹੋ ਜਿਹੇ ਕੰਮਾਂ ਕ੍ਰਿਮੀਨਲ ਕ੍ਰਿਮੀਨਲ ਸੀਗਾ ਉਹ, ਸਾਫ਼ ਸ਼ਬਦਾਂ 'ਚ ਕਹਾਂ ਮੈਂ ਤੁਹਾਨੂੰ। ਉਹ ਵਿਪਨ ਨਾਲ ਮਿਲਦਾ ਗਾ ਅਮਰਿੰਦਰ ਸਿੰਘ ਅਤੇ ਉਹਨੂੰ ਦੱਸਦਾ ਗਾ ਵੀ ਮੈਂ ਆਪਦੀ ਘਰ ਵਾਲੀ ਨੂੰ ਮਰਵਾਉਣਾ ਗਾ ਅਤੇ ਵੀ ਤੂੰ ਦੱਸ ਕਿੰਨੇ ਰੁਪਈਏ ਲਏਂਗਾ। ਉਸ ਤੋਂ ਬਾਅਦ ਵਿਪਨ ਇੱਕ ਬੰਦੇ ਨਾਲ ਹੋਰ ਮਿਲਾਉਂਦਾ ਗਾ ਅਮਰਿੰਦਰ ਨੂੰ ਜਿਹਦਾ ਨਾਮ ਹੁੰਦਾ ਅੰਮ੍ਰਿਤ, ਉਹ ਹੁਸ਼ਿਆਰਪੁਰ ਦਾ ਹੁੰਦਾ ਗਾ ਅਤੇ ਉਹਦੇ ਨਾਲ ਅੱਠ ਲੱਖ ਦੀ ਡੀਲ ਕਰਦਾ ਹੈਗਾ। ਅੱਠ ਲੱਖ 'ਚ ਡੀਲ ਡਨ ਹੋ ਜਾਂਦੀ ਹੈਗੀ। ਇਹਨਾਂ 'ਚੋਂ ਲੱਖ ਰੁਪਇਆ ਇਹਨੇ ਪਹਿਲਾਂ ਦੇ ਦਿੱਤਾ ਸੀਗਾ ਅੰਮ੍ਰਿਤ ਸਿੰਘ ਨੇ, ਉਹ ਸੋਰੀ ਅਮਰਿੰਦਰ ਸਿੰਘ ਨੇ ਉਹਨੂੰ, ਅਤੇ ਲੱਖ ਰੁਪਇਆ ਲੈ ਕੇ ਉਹ ਯੂਪੀ ਵੱਜੇ ਦੋਵੇਂ ਜਾਣੇ, ਵਿਪਨ ਅਤੇ ਅੰਮ੍ਰਿਤ। ਉੱਥੋਂ ਮਤਲਬ ਵੀ ਇੱਕ ਹਥਿਆਰ ਲਿਆਂਦਾ, ਹਥਿਆਰ ਲਿਆ ਕੇ ਉਸ ਤੋਂ ਬਾਅਦ ਫਿਰ ਦੁਬਾਰਾ ਜਲੰਧਰ ਆ ਗਏ। ਹੁਣ ਉਹ ਦਿਨ ਆਉਂਦਾ ਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਤੇਈ ਫਰਵਰੀ ਨੂੰ। ਪਹਿਲਾਂ ਇਹ ਰੇਕੀ ਕਰਨ ਲੱਗ ਗਏ ਸੀ ਇੱਕੀ ਫਰਵਰੀ ਨੂੰ। ਇੱਕੀ ਫਰਵਰੀ ਨੂੰ ਇਹਨਾਂ ਨੇ ਮਾਰਨ ਦਾ ਪਲਾਨ ਬਣਾਇਆ। ਉਦੋਂ ਮਤਲਬ ਵੀ ਜਿਹੜੇ ਬੱਚੇ ਸੀਗੇ ਘਰੇ ਸੀਗੇ, ਤਾਂ ਕਰਕੇ ਉਹ ਪਲਾਨ ਇਹਨਾਂ ਨੇ ਕੈਂਸਲ ਕਰਤਾ। ਹੁਣ ਤੇਈ ਫਰਵਰੀ ਨੂੰ ਜਿਹੜਾ ਅਮਰਿੰਦਰ ਸਿੰਘ ਆ ਉਹ ਆਪਦੇ ਬੱਚਿਆਂ ਨੂੰ ਲੈ ਕੇ ਫੈਕਟਰੀ ਚਲਾ ਗਿਆ ਸੀਗਾ, ਤਾਂ ਕਰਕੇ ਉਹਨਾਂ ਨੇ ਮਤਲਬ ਵੀ ਇਸ ਦਿਨ ਪਲਾਨ ਬਣਾ ਕੇ ਉਹਨਾਂ ਨੂੰ ਖਤਮ ਕਰਤਾ। ਹੁਣ ਸਭ ਕੁਝ ਸਾਫ਼ ਸਾਫ਼ ਸ਼ਬ ਮਤਲਬ ਹੋ ਗਿਆ ਸੀਗਾ ਪੁਲਿਸ ਵਾਲਿਆਂ ਵੱਲੋਂ ਅਤੇ ਪੁਲਿਸ ਵਾਲੇ ਅਮਰ ਅਮਰਿੰਦਰ ਸਿੰਘ ਨੂੰ ਚੱਕ ਕੇ ਲਿਆਉਂਦੇ ਹੈਗੇ, ਚੱਕ ਕੇ ਮਤਲਬ ਉਹਨੂੰ ਪੁੱਛਗਿੱਛ ਕਰਦੇ ਹੈਗੇ, ਉਹ ਸਾਰਾ ਕੁਛ ਮੰਨ ਜਾਂਦਾ। ਉਹ ਕਹਿੰਦਾ ਵੀ ਹਾਂ ਮੈਂ ਹੀ ਮਰਵਾਇਆ ਆਪਦੀ ਘਰ ਵਾਲੀ ਨੂੰ, ਪਰ ਮੈਂ ਮੈਨੂੰ ਇਹ ਨਹੀਂ ਪਤਾ ਸੀਗਾ ਵੀ ਉਸ ਦਿਨ ਮੇਰੀ ਮਾਂ ਵੀ ਉੱਥੇ ਹੋਊਗੀ ਅਤੇ ਜਿਹੜੀ ਉਹਦੀ ਸਹੇਲੀ ਆ ਉਹ ਵੀ ਉੱਥੇ ਹੋਊਗੀ, ਵੀ ਮੈਂ ਇਕੱਲੀ ਆਪਦੀ ਜਿਹੜੀ ਘਰ ਵਾਲੀ ਨੂੰ ਮਰਵਾਉਣਾ ਚਾਹੁੰਦਾ ਸੀਗਾ, ਵੀ ਮੈਂ ਉਹਦੇ ਨਾਲ ਰੂਬੀ ਨਾਲ ਰਹਿਣਾ ਚਾਹੁੰਦਾ ਸੀਗਾ। ਉਸ ਤੋਂ ਬਾਅਦ ਰੂਬੀ ਨੂੰ ਵੀ ਮਤਲਬ ਪੁਲਿਸ ਹਿਰਾਸਤ 'ਚ ਲਿਆਂਦਾ ਜਾਂਦਾ ਗਾ ਅਤੇ ਉਹ ਜਿਹੜੇ ਦੋ ਮਤਲਬ ਸ਼ੂਟਰ ਸੀਗੇ ਉਹਨਾਂ ਨੂੰ ਵੀ ਪੁਲਿਸ ਵੱਲੋਂ ਮਤਲਬ ਹਿਰਾਸਤ 'ਚ ਲਿੱਤਾ ਜਾਂਦਾ ਹੈਗਾ। ਹੁਣ ਅੱਜ ਦੀ ਕਹਾਣੀ ਦੇ ਇੱਥੇ ਮਤਲਬ ਹੁਣ ਜੇਲ੍ਹ 'ਚ ਸੜ ਰਹੇ ਹੈਗੇ ਉਹ। ਅਤੇ ਹੁਣ ਤੁਹਾਨੂੰ ਮੈਂ ਦੱਸਾਂ, ਇਸ ਅਮਰਿੰਦਰ ਸਿੰਘ ਇਹਦੇ ਕੋਲ ਪੈਸਾ ਵੀ ਚੰਗਾ ਸੀਗਾ, ਇਹਦੇ ਦੋ ਬੱਚੇ ਵੀ ਸੀਗੇ ਅਤੇ ਵਧੀਆ ਮਤਲਬ ਸਾਰਾ ਪਰਿਵਾਰ ਸੈੱਟ ਸੀਗਾ। ਕੀ ਲੋੜ ਸੀਗੀ ਇਹਨੂੰ ਮਤਲਬ ਵੀ ਬਾਹਰ ਮੂੰਹ ਮਾਰਨ ਦੀ? ਆਪਦਾ ਜਿਹੜਾ ਹੱਸਦਾ ਵੱਸਦਾ ਪਰਿਵਾਰ ਇਹਨੇ ਤਬਾਹ ਕਰਤਾ। ਉਹ ਦੋ ਜਵਾਕਾਂ ਬਾਰੇ ਵੀ ਨਹੀਂ ਸੋਚਿਆ, ਹੁਣ ਜੇਲ੍ਹ 'ਚ ਸੜ ਰਿਹਾ ਹੈਗਾ ਕਿਸੇ ਜਨਾਨੀ ਪਿੱਛੇ।